ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਫਾਂਸੀ ਦਿਓ, ਫਾਂਸੀ ਦਿਓ। ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਨਿਸ਼ੂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਨਿਸ਼ੂ ਦੀ ਬੱਚੀ ਨੂੰ ਇਨਸਾਫ ਦਿਓ।
ਸਾਥ ਦੇ ਰਿਹਾ ਉਹਨਾਂ ਦਾ ਪੂਰੇ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ। ਪੂਰੀ ਨਗਰ ਪੰਚਾਇਤ ਵੱਲੋਂ, ਪਿੰਡ ਵੱਲੋਂ ਉਸ ਬੱਚੀ ਦੇ ਇਨਸਾਫ ਵਾਸਤੇ ਵੀ ਅਸੀਂ ਪੂਰੀ ਮੰਗ ਕਰਦੇ ਹਾਂ ਔਰ ਲੜਦੇ ਰਵਾਂਗੇ। ਜ਼ਿਆਦਾ ਨਾਰਾ ਮਾਰ ਰਿਹਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮੈਂ ਅੱਗੇ ਅਜਾਇਬ ਸਿੰਘ ਜੀ ਪਟੋਈ ਨੂੰ ਇਹ ਵੀ ਉਸ ਬੱਚੀ ਵਾਸਤੇ ਹੀ ਬੋਲਣਾ, ਆਪਣਾ ਕੋਈ ਪੋਲੀਟੀਕਲ ਏਜੰਡਾ ਨਹੀਂ। ਪੂਰਾ ਨਗਰ ਦੁੱਧੜ ਸਾਡਾ ਪੂਰਾ ਬੱਚਾ ਬੱਚਾ ਸਾਡੇ ਘਰਾਂ ਨੂੰ ਲੋਕ ਲੱਗੇ ਆ, ਇਸ ਸੜਕ ਤੇ ਬੈਠੇ ਆ। ਸਾਰਾ ਬੇਨਤੀ ਕਰਦੇ ਆ ਕਿ ਉਹ ਧੀਆਂ ਦੇ ਹੱਕ 'ਚ ਨਾਰਾ ਰੋਜ਼ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰ ਰਹੇ ਆ, ਪਰ ਸਾਡੀ ਉਸ ਬੱਚੀ ਬੇਰਹਿਮੀ ਨਾਲ ਕਤਲ ਕਰੀ ਗਈ ਆ। ਸਾਡੇ ਪੂਰੇ ਪਿੰਡ ਦੇ ਸੁਤੰਤਰ ਔਰ ਜਿੰਨੇ ਵੀ ਇਨਸਾਫ ਪਸੰਦ ਜਥੇਬੰਦੀਆਂ, ਉਹਨਾਂ ਨਾਲ ਵੀ ਸਾਡਾ ਸੰਪਰਕ। ਜੇ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਸ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ। ਸੋ ਅਗਲੇ ਬੁਲਾਰੇ ਨੂੰ ਬੇਨਤੀ ਹੈ ਮੇਰੀ ਤੱਕ ਪਹੁੰਚਾਉਣ, ਸਾਡੀ ਬੱਚੀ ਨੂੰ ਇਨਸਾਫ ਮਿਲੇ। ਮਰਡਰ ਸਾਰਿਆਂ ਨੂੰ ਮੇਰੀ ਵੀਰ ਗੁਰਧਿਆਨ ਤੇ ਭਾਨਰੀ, ਸਾਰਿਆਂ ਨੂੰ ਪੰਜ ਪੰਜ ਮਿੰਟ ਬੋਲੇ। ਸਾਡੀ ਬੱਚੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਨਿਸ਼ੂ ਰਾਣੀ ਨੂੰ ਇਨਸਾਫ। ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਚੌ ਪਾਤੜਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਤੜਾਂ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀ ਬੱਚੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਸਾਡੀ ਬੱਚੀ ਨੂੰ ਇਨਸਾਫ ਦਿਓ, ਇਨਸਾਫ। ਮੁਰਦਾਬਾਦ, ਮੁਰਦਾਬਾਦ।
ਠੀਕ ਹੈ, ਸਾਡੀ ਤਾਂ ਇਹੀ ਮੰਗ ਆ, ਅਸੀਂ ਨੂੰ ਧਾਰਾਵਾਂ 'ਚ ਨਹੀਂ ਕੋਈ ਵਾਧਾ ਚਾਹੀਦਾ, ਸਾਨੂੰ ਤਾਂ ਫਾਂਸੀ ਦੀ ਸਜ਼ਾ ਚਾਹੀਦੀ ਆ, ਕਿਉਂਕਿ ਇਹ ਸਿੰਗਲ ਮਰਡਰ ਨਹੀਂ ਹੈਗਾ, ਇਹ ਡਬਲ ਮਰਡਰ ਆ। ਜਿੰਨੇ ਸਬੂਤ ਇਹ ਹੁਣ ਬਣਾਏ ਗਏ ਨੇ, ਜਿਸ ਦਿਨ ਅਸੀਂ ਉੱਥੇ ਕੁੜੀ ਨੂੰ ਮਤਲਬ ਲੈਣ ਗਏ ਆ ਬਾਡੀ ਨੂੰ, ਉੱਥੇ ਕੋਈ ਵੀ ਸਬੂਤ ਨਹੀਂ ਸੀ, ਕੋਈ ਟੇਬਲ ਨਹੀਂ ਸੀ, ਕੋਈ ਬਾਰੀ ਨਹੀਂ ਟੁੱਟੀ ਹੋਈ ਸੀ, ਕੋਈ ਪੱਖੇ ਤੋਂ ਮਿੱਟੀ ਨਹੀਂ ਹਟੀ ਹੋਈ ਸੀ, ਕੋਈ ਚੁੰਨੀ ਨਹੀਂ ਸੀ ਉੱਥੇ। ਇਨ ਦਾ ਸੈਂਸ ਵੀ ਉਹਨਾਂ ਦੇ ਕੱਪੜੇ ਵੀ ਚੇਂਜ ਕਰਤੇ ਸੀ ਨਮਾ ਕੇ ਕੁੜੀ ਦੇ ਉਹਨਾਂ ਨੇ। ਪੁਲਿਸ ਪ੍ਰਸ਼ਾਸਨ ਨੇ ਸਾਡੀਆਂ ਜੋ ਬਣਦੀਆਂ ਧਾਰਾਵਾਂ ਸੀ ਤਿੰਨ ਸੌ ਦੋ ਦੇ ਹਿਸਾਬ ਨਾਲ, ਉਹ ਨਹੀਂ ਲਗਾਈਆਂ ਗਈਆਂ। ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਪ੍ਰਸ਼ਾਸਨ ਨੇ ਸਬੂਤ ਤੇ ਜਿੰਨੇ ਉਹ ਉਰਦ ਖੁਰਦ ਬੁਰਦ ਕਰਤੇ। ਸਾਨੂੰ ਤਾਂ ਇਨਸਾਫ ਚਾਹੀਦਾ, ਸਾਨੂੰ ਕੁੜੀ ਦੇ ਹੱਕ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫਾਂਸੀ ਚਾਹੀਦੀ ਆ। ਨਹੀਂ ਸਾਡਾ ਨਗਰ ਹਾਲੇ ਤਾਂ ਸ਼ਾਂਤੀ ਪ੍ਰੋਟੈਸਟ ਕਰ ਰਹੇ ਆ।
ਪੁਲਿਸ ਪੁਲਿਸ ਦੇ ਵੱਡੇ ਅਧਿਕਾਰੀ ਕੀ ਕਹਿੰਦੇ ਨੇ ਤੁਹਾਨੂੰ ਕੋਈ?
ਪੁਲਿਸ ਦੇ ਵੱਡੇ ਅਧਿਕਾਰੀ ਕਹਿੰਦੇ ਨੇ ਵੀ ਅਰੈਸਟ ਕਰ ਲਏ, ਧਾਰਾਵਾਂ ਲਾਤੀਆਂ। ਵੀਰੇ, ਜਿਹੜੀਆਂ ਧਾਰਾਵਾਂ ਉਹਨਾਂ ਨੇ ਲਾਈਆਂ ਨੇ, ਉਹਨਾਂ ਦੀ ਦੋ ਮਹੀਨਿਆਂ 'ਚ, ਚਾਰ ਮਹੀਨਿਆਂ 'ਚ ਜ਼ਮਾਨਤ ਹੋ ਜਾਣੀ ਆ। ਸਾਡੀ ਤਾਂ ਜ਼ਿੰਦਗੀ ਕੁੜੀ ਚਲੀ ਗਈ ਨਾ, ਸਾਡੀ ਜ਼ਿੰਦਗੀ ਖਤਮ ਹੋ ਗਈ, ਸਾਡੀ ਡਬਲ ਜ਼ਿੰਦਗੀਆਂ ਖਤਮ ਹੋ ਗਈਆਂ। ਪੱਚੀ ਘੰਟਿਆਂ ਦੇ ਵਿੱਚ, ਤੀਹ ਘੰਟਿਆਂ ਦੇ ਵਿੱਚ ਕੁੜੀ ਦੀ ਡਿਲੀਵਰੀ ਸੀ। ਕੋਈ ਵੀ ਮਾਂ ਆਪਣੇ ਆਪ ਨੂੰ ਮਾਰ ਸਕਦੀ ਆ, ਬੱਚੇ ਨੂੰ ਨਹੀਂ ਮਾਰ ਸਕਦੀ।
ਇਹ ਆਪਸ ਦੇ ਵਿੱਚ ਲੜਾਈ ਕਿਸ ਚੀਜ਼ ਦੀ ਸੀਗੀ?
ਲੜਾਈ ਬਾਈ ਦਹੇਜ ਨੂੰ ਲੈ ਕੇ ਸੀ, ਡਿਮਾਂਡ ਕਰਦੇ ਸੀ, ਕਿਉਂਕਿ ਜਿਹੜਾ ਇਹ ਮੁੰਡਾ ਵਿਆਹਿਆ ਹੋਇਆ ਨਿਸ਼ੂ ਰਾਣੀ ਨੂੰ, ਇਹ ਪਹਿਲਾਂ ਵੀ ਕਤਲ ਕਰ ਚੁੱਕਿਆ। ਇਹਦਾ ਪਹਿਲਾਂ ਚਾਚਾ ਜੀ ਦਾ ਕਤਲ ਕਰਕੇ ਆ। ਇਹਨਾਂ ਦਾ ਇਹ ਬਹੁਤ ਲੰਬਾ ਸਮਾਂ ਚੱਲਿਆ, ਸਮਾਣੇ ਤੋਂ ਪਾਤੜਾਂ ਤੋਂ ਕੇਸ ਚੱਲਿਆ। ਇਹ ਪਹਿਲਾਂ ਤੋਂ ਇਹ ਮਰਡਰ ਨੇ ਬੰਦੇ, ਕ੍ਰਿਮੀਨਲ ਨੇ, ਇਹ ਕ੍ਰਿਮੀਨਲ ਮਾਈਂਡਡ ਆ, ਤਾਂ ਕਰਕੇ ਇਹਨਾਂ ਦੇ ਖਿਲਾਫ ਸਬੂਤ ਨਹੀਂ ਮਿਲਦਾ।
ਅੱਜ ਕੈਂਡਲ ਮਾਰਚ ਕਿੱਥੇ ਤੱਕ ਕੱਢਿਆ ਜਾਏਗਾ?
ਇਹ ਜੀ ਉਰੇ ਫੁਹਾਰਾ ਚੌਂਕ ਤੋਂ ਲੈ ਕੇ ਨੀਲਾ ਭਵਨ ਤੱਕ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਹੈ ਤੁਹਾਡੀ?
ਆਉਣ ਆਉਣ ਵਾਲੇ ਸਮੇਂ 'ਚ ਇਹ ਹੈ ਜੀ, ਜੇ ਤਾਂ ਇਹ ਸ਼ਾਂਤੀ ਨਾਲ ਸਾਡੀਆਂ ਧਾਰਾਵਾਂ 'ਚ ਵਾਧਾ ਕੀਤਾ ਗਿਆ ਤਾਂ ਅਸੀਂ ਸ਼ਾਂਤੀਮਈ ਨਾਲ ਬਹਿ ਜਾਂਗੇ, ਨਹੀਂ ਇਹ ਤੋਂ ਵੀ ਤਕੜਾ ਅਸੀਂ ਕਿਸਾਨ ਜਥੇਬੰਦੀਆਂ ਨੂੰ, ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਧਰਨਾ ਲਾਵਾਂਗੇ, ਚਾਹੇ ਦੋ ਦਿਨ ਚੱਲੇ, ਤਿੰਨ ਦਿਨ ਚੱਲੇ, ਚਾਰ ਦਿਨ ਚੱਲੇ, ਜਦ ਤੱਕ ਸਾਡੀ ਕੁੜੀ ਨੂੰ ਇਨਸਾਫ ਨਹੀਂ ਮਿਲਦਾ। ਇਹ ਸਾਡਾ ਸਾਰਾ ਗ੍ਰਾਮ ਆਇਆ ਹੋਇਆ, ਕੋਈ ਆਲੇ ਦਾਲੇ ਦੇ ਪਿੰਡਾਂ ਦੀਆਂ ਪੰਚਾਇਤਾਂ ਆਈਆਂ ਹੋਈਆਂ ਨੇ, ਅਸੀਂ ਇਦੋਂ ਵੀ ਜ਼ਿਆਦਾ ਵੱਡਾ ਇਕੱਠ ਕਰਕੇ ਦਿਖਾਵਾਂਗੇ। ਇਹ ਤਾਂ ਸ਼ਾਂਤਮਈ ਸੀ, ਤਾਂ ਕਰਕੇ ਅਸੀਂ ਉਰੇ ਆਏ।
ਤਾਂ ਬਿਲਕੁਲ ਅ, ਇਸ ਵਕਤ
ਆਂਟੀ, ਕੀ ਨਾਮ ਹੈ ਜੀ?
ਹਾਂਜੀ, ਕੁਲਵਿੰਦਰ।
ਆਂਟੀ, ਜਿਹੜਾ ਤੁਹਾਡੇ ਬੱਚੀ ਨਾਲ ਆਇਆ, ਦੱਸੋ ਕੀ ਹੋਇਆ ਜਿਹੜਾ ਬੱਚੇ ਦੀ ਡੈਥ ਹੋਈ ਹੈ, ਦੱਸੋ ਕਿਵੇਂ?
ਹਾਂਜੀ, ਮੈਨੂੰ ਇਨਸਾਫ ਚਾਹੀਦਾ ਜੀ, ਉਹਨਾਂ ਨੂੰ ਮੈਨੂੰ ਫਾਂਸੀ ਚਾਹੀਦੀ ਹੈ ਮੇਰੀ ਬੱਚੀ ਦੀ। ਹਾਂਜੀ, ਮੇਰੀ ਨਿਸ਼ੂ ਰਾਣੀ, ਮੇਰੀ ਬੱਚੀ ਨੂੰ ਬਹੁਤ ਰਹਿਮ ਨਾਲ ਮਾਰਿਆ ਜੀ ਉਹਨਾਂ ਨੇ। ਦਸ ਮਹੀਨਿਆਂ 'ਚ ਹੀ ਹੈਰਾਨ ਕਰਿਆ ਮੈਨੂੰ, ਪੂਰੇ ਦਸ ਮਹੀਨਿਆਂ 'ਚ ਹੀ। ਮੈਂ ਲੈਣ ਜਾਇਆ ਕਰਾਂ ਦੀ ਜੀ, ਭੇਜਿਆ ਨਹੀਂ ਤੇ ਮੇਰੇ ਨਾਲ, ਬਹੁਤ ਬੇਰਹਿਮੀ ਨਾਲ ਮਾਰਿਆ ਮੈਨੂੰ। ਉਹ ਵੀ ਚਾਰੇ ਚਾਹੀਦੇ ਆ ਜੀ ਫਾਂਸੀ ਦੀ ਸਜ਼ਾ, ਜਿਹੜੇ ਲੁਕੇ ਬੈਠੇ ਆ ਜੀ, ਜੇਠ ਦੋ, ਦੋ ਜਠਾਣੀ।
ਬੰਦੇ ਕੌਣ ਸੀ ਪਰ?
ਹਾਂਜੀ,
ਬੰਦੇ ਕੌਣ ਸੀਗੇ?
ਜੇਠ ਹੈ ਕੁੜੀ ਕੇ, ਆਮਝੜੀ ਪਿੰਡ ਵਿਆਹੀ ਵੀ।
ਕਿਵੇਂ ਦੀ ਕਾਰਵਾਈ ਜਾਂਦੇ ਹੁਣ?
ਤਿੰਨੇ ਦੀ ਉਹਨਾਂ ਦੇ ਵੀ।
ਹਾਂਜੀ, ਫਾਂਸੀ ਚਾਹੀਦੀ ਹੈ ਜੀ ਮੈਨੂੰ ਉਹਨਾਂ ਦੀ ਪੂਰੀ ਫਾਂਸੀ।
ਜੇਠ ਜਠਾਣੀ ਦਾ ਨਾਂ ਦੱਸ ਦੇ ਨਾ।
ਨਾਮ ਹੈ, ਕਿਆ ਨਾਮ ਹੈ?
ਲਵਪ੍ਰੀਤ,
ਲਵਪ੍ਰੀਤ, ਲਵਪ੍ਰੀਤ,
ਲਵਪ੍ਰੀਤ, ਆ ਮੇਜਰ, ਹਰਪ੍ਰੀਤ,
ਢਿੱਡ ਚੋਂ ਦੱਸ ਕੀ ਕੀ ਹੋਇਆ,
ਲਵਪ੍ਰੀਤ,
ਅਰ ਪੂਨਮ,
ਖੁੱਲ ਕੇ ਦੱਸ।
ਪੂਨਮ
ਪੂਨਮ ਰਾਣੀ ਤੇ ਅਰ ਗੁ- ਗੁਰੀ ਨਿੱਕਾ, ਉਹਨਾਂ ਦੇ ਮਾਂ ਪਿਓ, ਉਹਨਾਂ ਨੇ ਸਾਰਿਆਂ ਨੇ ਰਲ ਕੇ ਸਾਡੀ ਭੈਣ ਨੂੰ ਮਾਰਿਆ।
ਨਾ ਮੇਰੀ
ਉਹਨਾਂ ਇਹ ਬੱਚ ਇੱਕ ਬੱਚਾ ਵੀ ਸੀ ਨੌ ਮਹੀਨੇ ਦਾ, ਚਾਰ ਦਿਨਾਂ ਨੂੰ ਡਿਲੀਵਰੀ ਹੋਣ ਵਾਲੀ ਸੀ ਬੱਚੇ।
ਕਿੰਨੇ ਟਾਈਮ ਪਹਿਲੇ ਜਿਹੜਾ ਵਿਆਹ ਹੋਇਆ ਸੀ?
ਦਸ ਮਹੀਨੇ ਪਹਿਲਾਂ, ਦਸ ਮਹੀਨੇ ਤੋਂ ਹੀ ਮੇਰੀ ਮੰਮੀ ਜਾਂਦੀ ਤੀ, ਮੇਰੀ ਮੰਮੀ ਨੂੰ ਬ- ਪੁੱਠਾ ਸਿੱਧਾ ਬੋਲਦੇ ਤੇ ਮੇਰੀ ਭੈਣ ਨਾਲ ਵੀ ਦਸ ਮਹੀਨਿਆਂ ਤੇ ਮੇਰੀ ਭੈਣ ਨੂੰ ਵੀ ਹੈਰਾਨ ਕਰ ਰਹੇ ਤੇ ਬਹੁਤ ਜ਼ਿਆਦਾ। ਅਸੀਂ ਉਹਨਾਂ ਨੂੰ ਕਿਹਾ ਬ- ਬਹੁਤ। ਮੇਰੀ ਮੰਮੀ ਨੇ, ਮੰਮੀ ਨੂੰ ਪੁੱਛੋ ਹੀ, ਮੇਰੀ ਮੰਮੀ ਗਏ ਤਿੰਨ ਦਿਨ ਪਹਿਲਾਂ, ਮੇਰੀ ਮੰਮੀ ਨੂੰ ਧੱਕੇ ਮਾਰ ਕੇ ਘਰੋਂ ਕੱਢਿਆ, ਧੱਕੇ ਮਾਰ ਕੇ ਉਹਨਾਂ ਨੇ ਬਾਰਾਂ ਤਰੀਕ।
ਬਾਰਾਂ ਤਰੀਕ ਨੂੰ, ਅੱਠਵਾਂ ਮਹੀਨਾ,
ਕਿਹਨੇ ਕੱਢੇ ਸੀਗੇ ਜੀ?
ਉਹਨਾਂ ਦੇ ਘ- ਮੇਰੇ ਭੈਣ ਦੇ ਘਰ ਵਾਲੇ ਨੇ, ਉਹ ਜਿਹੜਾ ਹ- ਸੱਸ, ਮੇਰੀ ਭੈਣ ਦੇ ਘਰ ਵਾਲਾ, ਉਹਨਾਂ ਨੇ ਤਿੰਨਾਂ ਨੇ ਧੱਕੇ ਮਾਰ ਕੇ ਮੇਰੀ ਮੰਮੀ ਨੂੰ ਕੱਢਿਆ, ਗਾਲਾਂ ਕੱਢੀਆਂ ਮੇਰੀ ਮੰਮੀ ਨੂੰ। ਮੇਰੀ ਭੈ- ਜ ਪੂਨਮ,
ਜਠਾਣੀ ਪੂਨਮ ਪੂਨਮ।
ਪੂਨਮ।
ਜਠਾਣੀ, ਇੱਕ ਲਵਪ੍ਰੀਤ ਆ, ਉਹ ਚਾਰੇ ਉਹ ਨੇ ਅਤੇ ਤਿੰਨ ਉਹ ਨੇ, ਸਾਰੇ ਨੇ ਰਲ ਕੇ ਮਾਰੀ ਆ ਮੇਰੀ ਭੈਣ। ਗਲਾ ਚੁੰਨੀ ਨਾਲ ਗਲਾ ਦੱਬਿਆ ਉਹਨਾਂ ਦਾ, ਸਾਰੇ ਸਾਰੇ ਇਕੱਠਿਆਂ ਨੇ ਕਰਕੇ।
ਸਾਫ ਚਾਹੀਦਾ ਜੀ ਸਾਨੂੰ।
ਸਾਨੂੰ ਤਾਂ ਇਨਸਾਫ ਜਿ- ਚਾਹੀਦਾ ਜਿਵੇਂ ਸਾਡੀ ਕੁੜੀ।
ਮੇਰੀ ਬੱਚੀ ਜਿਵੇਂ ਮਾਰੀ ਮੈਨੂੰ ਤਾਂ ਉਹਨਾਂ ਦੀ ਸਜ਼ਾ ਚਾਹੀਦੀ ਹੈ ਜੀ ਪੂਰੀ ਸਖਤ।
ਕਾਰਵਾਈ ਨਹੀਂ ਕਰ ਰਹੀ ਹੈ ਜੀ।
ਹਾਂਜੀ, ਨਾ ਜੀ, ਮਾਰੀ ਕੋਈ ਸੁਣਾਈ ਨਹੀਂ ਹੋ ਰਹੀ ਜੀ। ਚਰਨਜੀਤ ਹੈ ਜੀ ਜਿਹੜਾ, ਉਹਨਾਂ ਆਪਣਾ ਮਾਰੀ ਕੋਈ ਸੁਣਾਈ ਨਹੀਂ ਕਰੀ ਜੀ।
ਚਰਨਜੀਤ ਕੌਣ ਹੈ ਜੀ?
ਥਾਣੇ ਦਾ ਐਸ ਐਸ ਓ ਜੀ।
ਪਾਤੜਾਂ ਦਾ।
ਹਾਂਜੀ, ਉਹਨਾਂ ਸਾਡੀ ਕੋਈ ਸੁਣਾਈ ਨਹੀਂ ਕਰੀ ਜੀ। ਹਾਂਜੀ।
मेरा नाम मेरा नाम करणगिरी है।
ਕੀ ਨਾਮ ਭਾਈ ਆਪਣਾ? ਕਰਵੀਰ ਜੀ, ਗੱਲ ਗੱਲ ਕੀ ਹੋਈ ਹੈ ਦੱਸੋ।
गल ऐसे है जी, चौदह बारह तारीख को मेरी मासी वहाँ जाती है तो हमचड़ी गांव में, और मेरी मासी के साथ गाली गलौज की जाती है बहुत ज़्यादा उनके सਹੁਰੇ परिवार की तरफ से। चौदह तारीख को हम जाते हैं दो जने सिर्फ, और दस पचास पे हमारी हमारी लड़की के साथ बात होती है भी ਵੀਰੇ तुम्हारे वास्ते ठंडे ले आऊँ। मैं कहा चलो ले आओ, कोई बात नहीं। मैं कहा हम एक घंटे में आपके पास पहुँच जाएंगे। जैसे ही हम एक घंटे बाद प- पातड़ा बस अड्डे पे पहुँचते हैं, हमारे को थर्ड पर्सन बंदे का फ़ोन आता है कि तुम्हारी लड़की की तो डेथ हो चुकी है। जैसे ही डेथ हो चुकी है, हमने एक सौ बारह नंबर कंट्रोल रूम पे फ़ोन किया। कंट्रोल रूम
ਮਾਰ ਦਿੱਤੀ ਹੈ।
एक सौ बारह नंबर कंट्रोल रूम पे फ़ोन किया भी ऐसे ऐसे करके बात हो गई। उन्होंने एक सौ पातड़ा थाने में हमारे को कवर किया। पातड़ा थाने की हमारे साथ टीम की S I Charanjit, head constable Sukh Sharma और दो लेडी कांस्टेबल जो कि बि- बिना वर्दी के थे, हमारे साथ गए। वहाँ पे हमारे को हमारी लड़की की लाश मिली मंजे पे। कोई बोल रहा है कि इसकी लाश, कह रहा है, कोई तो कह रहा है ये गलफराया ले लिया, कोई कह रहा है ये बेड पे पड़ी मिली हमारे को, कोई कह रहा है दवाई खा ली, कोई कह रहा है ये भैंस के नी तो पट्ठे पान गई थी उसके नीचे भैंस ने मार दिया इसको। ऐसे ही फिर उसके बाद हमारे को हम चुप करके लाश वहाँ से उठा ले। ऐसे ही चरणजीत और सुख शर्मा जो हेड कांस्टेबल थे, हमारे को बच्चों की सौं खाते रहे कि हम अपने बच्चों की सौं खाते हैं भी तुम्हारे को पूरा इंसाफ दिलवाएंगे।
ऐसे हमारी हमारी लड़की की अगर हम कुछ खाएं तो हम ऐसे हमारी लड़की की खाएं, ऐसे तुम्हारी लड़की का। तो हमारे को सारा दिन उन्होंने गुमराह किया भी हम रिमांड ले रहे हैं, पूरे पूरे एविडेंस पूरे करेंगे भी तुम्हारी तुम्हारी लड़की का पता लग जाए भी खून किसने किया है। मैं कहा ठीक है जी। उन्हें सवेर से लेकर शाम तक हमारे साथ कभी तीन सौ चार बी के पर्चे पे साइन करवा लेता था, कभी तीन सौ छः के। हमने उसके कभी तीन सौ छः के पर्चे के बाद उसने हमारे को कह रहे तुम जाओ, तीन सौ चार बी का पर्चा हो गया। मैं ठीक है जी। हम चले गए रात को अपने घर दस साढ़े आठ नौ बजे सी। उसके बाद उसका फ़ोन आता है कि तीन सौ छः का पर्चा दर्ज हो गया, तीन सौ चार बी का नहीं हमने कराया। मैं कहा जी रिमांड लिया जी, रिमांड में कुछ मिला? कह रहे रिमांड ले लिया हमने, जबकि उन्होंने कोई रिमांड नहीं लिया। अगले दिन कोर्ट में हमारे पास वहाँ पेशी में आते हैं, पेशी पे आते हैं तो हमारे वकील ने उसको पूछा, उसको बोला भी रिमांड लिया है? कह रहा तू तेरे को क्या मतलब है। हमारे वकील के साथ भी बहुत मिसबिहेव की उसने, चरणजीत ने भी, तेरे को क्या मतलब है, इनको क्यों गुमराह कर रहा है तू, हम रिमांड ले या नहीं ले तेरे को क्या मतलब है। उसने कोई रिमांड नहीं ले रखा था, बस ऐसे ही सिंपल धारा लगा के उसको अंदर कर दिया और ऐसे ही उसको चुप करके ले गया।
पुलिस की मिली भुगत थी क्यों?
आप ही पुलिस की पूरी मिली मिली भगत है जी उनके साथ।
आपको शंका क्यों है? क्योंकि ये शंका है या
आशंका ये है कि जो उनसे उसके घर परिवार वाले थे वो बार बार पुलिस थाने के बार बार गेड़े काटी जा रहे थे और एस एच ओ हमारे से ढंग से बात कर ही नहीं रहा था।
पहले क्या घर में पहले भी डिस्प्यूट चल रहा था क्या, लड़ाई चल रही?
हाँ जी हाँ जी, पहले भी वो लड़की को हमने पंचायत में भेजा था एक महीने की रखे, वो जब बोल रहे थे हमारी पूरी जिम्मेवारी है, हम रखेंगे इसको सही तरह रखेंगे।
किस चीज़ की लड़ाई थी आपस में?
बस आपस की लड़ाई ये थी। जो सबसे बड़ी बात तो ये देखो भी हम फोरेंसिक की टीम के साथ ना उनके गांव में गए, उनके गांव में गए, एस एच ओ देखो कितना बड़ा झूठ बोल रहा है वहाँ पे। उसने बोला फोरेंसिक की टीम को भी लड़की ने फाया लिया था और ये दरवाज़ा, ये बारी है इसकी कमरे की, इसको तोड़ के अंदर बढ़ा। वो तोड़ के अंदर बढ़ा, जो फोरेंसिक की टीम थी ना वो मैडम थी, वो बोली कह रही है एस एच ओ साहब तुम झूठ की बोल रहे हो भी, ये तो बारी कहीं से टूट ही नहीं रही और ना ये दरवाजे का कुंडा लगता, आप ऐसे ही झूठ बोल रहे हो। उसने मैडम को, मैडम ने एस एच ओ को बहुत लताड़ा इस बात से। उसके बाद उसने स्टूल रख दिया वहाँ पे उस बेड पे।
अब आप आगे क्या मा- आगे आगे?
आगे ये है कि हमारे को सी I D जांच चाहिए भी, ताकि जो इसमें जितने दोषी हैं सारे पकड़े जाए और सब कड़ी से कड़ी सजा दी जा सके इनको और फांसी की सजा सबसे ज़्यादा दी जाए।